ਹੈਲੋ ਜੀ, ਤੁਸੀਂ ਜੁੜ ਚੁੱਕੇ ਹੋ Noor Varjot Talks ਮੇਰੇ ਅਫੀਸ਼ੀਅਲ ਪੇਜ ਤੇ। ਸੋ ਅੱਜ ਅਸੀਂ ਤੁਹਾਨੂੰ ਲੈ ਕੇ ਆਏ ਹਾਂ ਜੀ ਮੇਲੇ ਦੇ ਵਿੱਚ। ਇਹ ਕੋਈ ਆਮ ਮੇਲਾ ਨਹੀਂ ਹੈ, ਮੇਲੇ ਤੁਸੀਂ ਬਹੁਤ ਵੇਖੇ ਹੋਣਗੇ, ਪਰ ਇਹ ਮੇਲਾ ਹੈਗਾ ਜੀ ਫੁੱਲਾਂ ਦਾ। ਪਟਿਆਲਾ ਦੇ ਬਾਰਾਦਰੀ ਗਾਰਡਨ ਦੇ ਵਿੱਚ ਇਹ ਮੇਲਾ ਲੱਗਿਆ ਹੋਇਆ, ਜਿੱਥੇ ਵੱਖੋ ਵੱਖਰੀ ਕਿਸਮ ਦੇ ਫੁੱਲ ਜਿਹੜੇ ਨੇ ਉਹਨਾਂ ਦੀ ਪ੍ਰਦਰਸ਼ਨੀ ਲਗਾਈ ਗਈ। ਇਸ ਤੋਂ ਇਲਾਵਾ ਇੱਥੇ ਫੁੱਲਾਂ ਦਾ ਕੰਪੀਟੀਸ਼ਨ ਵੀ ਹੋਇਆ। ਸੋ ਅਸੀਂ ਇਸ ਮੇਲੇ ਦੇ ਵਿੱਚ ਖੂਬ ਇੰਜੋਏ ਕੀਤਾ ਤੇ ਬਹੁਤ ਕੁਝ ਦੇਖਿਆ ਤੇ ਸਿੱਖਣ ਨੂੰ ਵੀ ਸਾਨੂੰ ਮਿਲਿਆ। ਸੋ ਅੱਜ ਅਸੀਂ ਤੁਹਾਨੂੰ ਇਸ ਬਲੌਗ ਦੇ ਵਿੱਚ ਇਹ ਮੇਲਾ ਦਿਖਾਵਾਂਗੇ। ਹੈਲੋ ਜੀ, ਸਤਿ ਸ਼੍ਰੀ ਅਕਾਲ। ਉਮੀਦ ਹੈ ਤੁਸੀਂ ਠੀਕ ਠਾਕ ਹੋਵੋਗੇ। ਸੋ ਮੈਂ ਹਾਂ ਤੁਹਾਡੇ ਨਾਲ ਨੂਰ ਵਰਜੋਤ। ਸੋ ਬਈ ਫੁੱਲਾਂ ਦੀ ਤਰ੍ਹਾਂ ਖੁਸ਼ ਰਹੋ, ਖਿੜੇ ਰਹੋ। ਕਹਿੰਦੇ ਫੁੱਲ ਤੋੜਨਾ ਨਹੀਂ ਚਾਹੀਦਾ, ਦਿਲ ਵੀ ਨਹੀਂ ਤੋੜਨਾ ਚਾਹੀਦਾ। ਫੁੱਲ ਤੇ ਦਿਲ ਦਾ ਸੇਮ ਹੀ ਦਰਦ ਹੁੰਦਾ। ਸੋ ਮੈਂ ਫੁੱਲ ਦੀ ਗੱਲ ਇਸ ਕਰਕੇ ਕਰ ਰਹੀ ਕਿਉਂਕਿ ਅਸੀਂ ਇਸ ਵੇਲੇ ਪਹੁੰਚੇ ਹੋਏ ਹਾਂ ਜੀ ਬਾਰਾਦਰੀ ਗਾਰਡਨ ਦੇ ਵਿੱਚ, ਤੇ ਜਿੱਥੇ ਰੌਣਕ ਮੇਲਾ ਲੱਗਿਆ ਹੋਇਆ ਜੀ ਫੁੱਲਾਂ ਦਾ। ਫੁੱਲਾਂ ਦੇ ਨਾਲ ਨਾਲ ਇੱਥੇ ਫੁੱਲਾਂ ਵਰਗੇ ਖਿੜੇ ਖਿੜੇ ਲੋਕ ਵੀ ਨੇ। ਸੋ ਆਓ ਅਸੀਂ ਤੁਹਾਨੂੰ ਦਿਖਾਉਂਦੇ ਹਾਂ ਮਾਹੌਲ ਇੱਥੋਂ ਦਾ। ਕਮਾਲ ਦੀਆਂ ਤਸਵੀਰਾਂ ਨੇ। ਸੋ ਸ਼ੁਰੂਆਤੀ ਦੇ ਵਿੱਚ ਬਹੁਤ ਸੋਹਣੇ ਇਹਨਾਂ ਕਤਾਰਾਂ ਦੇ ਵਿੱਚ ਫੁੱਲ ਲੱਗੇ ਨੇ। ਦੇਖੋ, ਵੱਖੋ ਵੱਖਰੇ ਰੰਗ ਨੇ, ਕੁਦਰਤ ਨੇ ਕਿੰਨੇ ਸੋਹਣੇ ਰੰਗ ਇਹਦੇ ਵਿੱਚ ਭਰੇ ਹੋਏ ਨੇ। ਅਸੀਂ ਕਹੀਏ ਕਿ ਕਮਾਲ ਹੈ, ਦੇਖੋ ਹਨਾ, ਇਹ ਹੈ ਨੇਚਰ। ਸੋ ਇਹਨਾਂ ਸਾਰਿਆਂ ਦਾ ਫੁੱਲਾਂ ਦਾ ਤੇ ਪੌਦਿਆਂ ਦਾ ਕੰਪੀਟੀਸ਼ਨ ਸੀਗਾ, ਜਿਹਦੇ ਵਿੱਚ ਇਹਨਾਂ ਦੇ ਪ੍ਰਾਈਜ਼ ਵੀ ਨਿਕਲੇ ਨੇ। ਮੈਂ ਤੁਹਾਨੂੰ ਦਿਖਾਉਣੀ ਹੈ ਕਿ ਇੱਥੇ ਫਸਟ ਵੀ ਇੱਕ ਪਲਾਂਟ ਆਇਆ ਵਿਨਰ, ਇਹਨੂੰ ਸੈਕਿੰਡ ਪ੍ਰਾਈਜ਼ ਮਿਲਿਆ।
ਤਿਆਰ ਤਿਆਰ ਇਹਨਾਂ ਦਾ ਫਲਾਵਰ ਫਸਟ।
ਅੱਛਾ।
ਇਹ ਸਾਰੇ ਇਹਨਾਂ ਦੇ ਆ।
ਕੀ ਬਾਤ ਨੇ, ਇਹਨਾਂ ਨੇ ਲਾਏ ਨੇ।
ਮੈਂ ਕਿਹਾ ਤਿਆਰ ਹੋ।
ਸਤਿ ਸ਼੍ਰੀ ਅਕਾਲ ਜੀ। ਐਨੇ ਸੋਹਣੇ ਫਲਾਵਰਸ ਲਾਏ ਹੋਏ ਨੇ, ਇਹਨਾਂ ਬਾਰੇ ਦੱਸੋ ਸਾਨੂੰ ਕੁਝ ਵੀ ਕਿੱਦਾਂ ਤੁਸੀਂ ਲਾਇਆ ਔਰ ਕਿਹੜੇ ਕਿਹੜੇ ਇਹਨਾਂ ਦੇ ਨਾਮ ਨੇ ਜੀ?
ਇਹ ਜ਼ੈਡ ਪਲਾਂਟ ਨੇ ਜੀ ਦੋਨੋਂ ਇਹ।
ਅੱਛਾ।
ਤੇ ਉਹ ਜਿਹੜਾ ਨੈਕਸਟ ਪਿਆ ਜੀ, ਇਹ ਪਿਲਖਨ ਹੈ ਜੀ।
ਹਾਂਜੀ।
ਜਿਹੜੇ ਇਹ ਜ਼ੈਡ ਪਲਾਂਟ ਨੇ ਮੈਡਮ, ਇਹ 20 ਇਅਰਸ ਪਲੱਸ ਏਜ ਦੇ ਨੇ ਇਹ।
ਅੱਛਾ ਜੀ।
ਹਾਂਜੀ।
ਐਨੇ ਸਾਲਾਂ ਤੋਂ ਸਾਂਭ ਕੇ ਰੱਖੇ ਹੋਏ ਨੇ?
ਤੋਂ ਸਾਂਭ ਰਿਹਾ ਮੈਂ ਇਹਨਾਂ ਨੂੰ।
ਅੱਛਾ ਜੀ।
ਤੇ ਇਹਨਾਂ ਦੀ ਕਟਿੰਗ, ਪ੍ਰੂਨਿੰਗ ਤੇ ਸਾਰੇ ਇਸ ਤਰੀਕੇ ਦੀ ਮੈਨੇਜਮੈਂਟ ਕਰਕੇ ਵੀ ਕਿੰਨੀ ਵਾਟਰਿੰਗ ਕਰਨੀ ਹੈ, ਕੀ ਹੈ, ਕੀ ਨਹੀਂ ਹੈ। ਇਹ ਬੌਨਸਾਈ ਨੇ ਜੀ।
ਅੱਛਾ ਜੀ।
ਤੇ ਇੱਕ ਜਿਹੜਾ ਉਹ ਮੇਨ ਪਿਆ ਜੀ ਵੱਡੇ ਵਾਲਾ।
ਅੱਛਾ ਜੀ। ਠੀਕ ਹੈ।
30 ਇਅਰਸ।
ਓਕੇ, ਮਤਲਬ ਐਨੇ ਸਾਲਾਂ ਦੀ ਸੰਭਾਲ ਰੱਖੀ ਹੋਈ ਹੈ। ਮਤਲਬ ਕਹਿੰਦੇ ਨੇ ਜੀ ਫੁੱਲਾਂ ਨੂੰ ਜਾਂ ਪੌਦਿਆਂ ਨੂੰ ਬੱਚਿਆਂ ਦੀ ਤਰ੍ਹਾਂ ਪਾਲ ਕੇ ਰੱਖਣਾ ਪੈਂਦਾ ਹੈ, ਹਨਾ?
ਬਿਲਕੁਲ ਜੀ, ਇਹ ਬਹੁਤ ਸਪੈਸ਼ਲ ਕੇਅਰ ਰੱਖਣੀ ਪੈਂਦੀ ਹੈ ਜੀ। ਹੁਣ ਜਿਵੇਂ ਇਸ ਦਾ ਪੌਟ ਵੀ ਹੈ ਜੀ, ਇਹ ਪੌਟ ਵੀ ਮੇਰੇ ਹੱਥ ਦਾ ਬਣਾਇਆ ਹੋਇਆ, ਕਿਉਂਕਿ ਬੌਨਸਾਈ ਦੇ ਪੌਟ ਜਨਰਲੀ ਇੱਥੇ ਆਪਣੇ ਅਵੇਲੇਬਲ ਨਹੀਂ ਹੈਗੇ।
ਹਾਂਜੀ, ਜੜ੍ਹਾਂ ਵੀ ਬਹੁਤ ਸਟਰੋਂਗ ਨੇ ਨਾ ਇਹਦੀਆਂ।
ਹਾਂਜੀ, ਹਾਂਜੀ, ਇਹ 30 ਸਾਲ ਦਾ ਜੀ ਇਹ।
ਅੱਛਾ ਜੀ, ਇਹ ਵੀ 30 ਸਾਲ ਦੀ ਉਮਰ ਦਾ। ਇਹਨੂੰ ਸੈਕਿੰਡ ਪ੍ਰਾਈਜ਼ ਮਿਲਿਆ ਹੈ ਨਾ?
ਹਾਂਜੀ, ਹਾਂਜੀ, ਹਾਂਜੀ।
ਨਾਈਸ। ਇਹ ਜਿਹੜੇ ਫੁੱਲ ਨੇਗੇ, ਇਹ ਵੀ ਤੁਸੀਂ ਲਗਾਏ ਨੇ ਜੀ ਇਹ? ਇਹਨਾਂ ਬਾਰੇ ਥੋੜਾ ਦੱਸੋ ਜੀ, ਕਿਹੜੇ ਕਿਹੜੇ ਕਿਸਮ ਦੇ ਫੁੱਲ ਨੇ ਇਹ?
ਇਹ ਗੇਂਦਾ ਹੈ ਜੀ, ਫਿਰ ਪਟੂਨੀਆ ਹੈ, ਫਿਰ ਪੈਂਜ਼ੀ ਹੈ, ਕੈਰੈਂਡੋਲਾ ਹੈ ਜੀ, ਸਟਾਕ ਹੈਗੀ ਹੈ, ਸਾਲਵੀਆ ਹੈ ਜੀ, ਫਿਰ ਉਹ ਨੈਕਸਟ ਲਾਸਟ ਵਿੱਚ ਪਟੂਨੀਆ ਨੇ ਜੀ।
ਅੱਛਾ।
ਪਟੂਨੀਆ ਦੇ ਵਿੱਚੋਂ ਮੇਰਾ ਪਲਾਂਟ ਜਿਹੜਾ ਹੈਗਾ ਉਹ ਫਸਟ ਪ੍ਰਾਈਜ਼ ਆਇਆ ਉਹਨਾਂ ਦੀ।
ਠੀਕ ਹੈ, ਇੱਕ ਤੁਸੀਂ ਬੜਾ ਖਾਸ ਦਿਖਾ ਰਹੇ ਸੀਗੇ, ਉਹ ਜ਼ਰੂਰ ਵੇਖਣਾ ਚਾਹਾਂਗੇ।
ਹਾਂਜੀ, ਹਾਂਜੀ, ਹਾਂਜੀ।
ਇਹ ਮੈਮ ਜਿਹੜਾ ਦੱਸ ਰਿਹਾ ਸੀ ਮੈਂ ਤੁਹਾਨੂੰ, ਇਹ ਵਾਲਾ ਪਲਾਂਟ ਹੈ, ਉਹ ਬੜਾ ਯੂਨੀਕ ਹੈ ਇਹ।
ਹਾਂਜੀ।
ਇਹ ਲੇਡੀਜ਼ ਪਰਸ ਕਹਿੰਦੇ ਆ ਜੀ।
ਕੀ ਬਾਤ ਹੈ ਜੀ, ਬਿਲਕੁਲ।
ਕਿਉਂਕਿ ਲੇਡੀਜ਼ ਕੋਲ ਬੜਾ ਕਲਚਰ ਵਾਲਾ ਜਿਹੜਾ ਪਾਊਚ ਹੁੰਦੇ ਸੀ ਪਹਿਲਾਂ, ਬਿਲਕੁਲ ਉਸ ਤਰ੍ਹਾਂ ਹੀ ਸ਼ੇਪ ਹੈ, ਅੰਦਰੋਂ ਵੀ ਖਾਲੀ ਹੁੰਦਾ ਜੀ।
ਹਾਂਜੀ, ਹਾਂਜੀ। ਬਿਲਕੁਲ ਪਰਸ ਦੀ ਤਰ੍ਹਾਂ ਹੀ ਲੱਗਦਾ ਪਿਆ।
ਹਾਂਜੀ।
ਦੇਖੋ, ਮੈਨੂੰ ਲੱਗਦਾ ਹੈ ਕਿ ਕੁਦਰਤ ਨੇ ਹਾਂ, ਅੱਛਾ ਜੀ, ਕੁਦਰਤ ਨੇ ਬਹੁਤ ਸੋਹਣੀਆਂ ਚੀਜ਼ਾਂ ਬਣਾਈਆਂ ਨੇ, ਉਹਨਾਂ ਨੂੰ ਦੇਖ ਕੇ ਅਸੀਂ ਬਣਾਈਆਂ।
ਰੈਨਨਕੁਲਸ ਹੈ ਜੀ।
ਹੋ ਸਕਦਾ ਕਿ ਇਹਦੇ ਤੋਂ ਹੀ ਪਰਸ ਬਣੇ ਹੋਣ, ਹੈ ਨਾ?
ਹਾਂਜੀ, ਹਾਂ, ਹਾਂਜੀ, ਹਾਂਜੀ।
ਅੱਛਾ
ਇਹ ਸਰ ਫॉर ਸੇਲ।
ਇਸ ਤਰ੍ਹਾਂ ਦਾ ਪਰਸ ਲੈਂਦੀ ਹੈ ਲੇਡੀਜ਼।
ਨਹੀਂ, ਇਹ ਸੇਲ ਨਹੀਂ ਕਰਦੇ ਜੀ ਇਹਨਾਂ ਨੂੰ?
ਫॉर ਸੇਲ ਨਹੀਂ ਹੈਗੀ ਜੀ।
ਅੱਛਾ, ਇਹ ਜਸਟ ਉਦਾਂ ਹੀ ਆ।
ਮੇਰੀ ਪਰਸਨਲ ਕਲੈਕਸ਼ਨ ਹੈ, ਉਹ ਸ਼ੌਕ ਲਈ ਲਗਾਏ ਹੋਏ ਨੇ ਜੀ।
ਕੀ ਬਾਤ ਹੈ ਜੀ।
ਚਾਹੇ ਬੌਨਸਾਈ ਨੇ, ਚਾਹੇ ਇਹ ਨੇ।
ਤੁਹਾਡੇ ਆਪਦੇ ਨੇ ਜੀ?
ਹਾਂਜੀ, ਹਾਂ, ਮੇਰੇ।
ਘਰ ਲੈ ਜਾਓਗੇ?
ਹਾਂਜੀ, ਹਾਂਜੀ।
ਕਿ ਸਾਨੂੰ ਦੇ ਜਾਓਗੇ? ਤੁਸੀਂ ਆਪਦੇ ਘਰ।
ਅੱਛਾ ਲੱਗ ਰਿਹਾ ਨਾ, ਨੈਚੁਰਲ ਹੈ, ਗੁਲਾਬ ਦਾ ਬਣਿਆ ਹੋਇਆ। ਸੋ ਮੈਨੂੰ ਬਹੁਤ ਅੱਛਾ ਲੱਗਿਆ। ਤੇ ਤੁਹਾਨੂੰ ਡੈਕੋਰੇਸ਼ਨ ਵੀ ਦਿਖਾਉਣੀ ਹੈ। ਸੋ ਇਹ ਤੁਹਾਡੇ ਇਹ ਹੱਥਾਂ 'ਚ ਪਾਉਣ ਵਾਲੇ ਨੇ ਜੀ, ਇਹ ਹੱਥਾਂ 'ਚ ਪੈਂਦੇ ਹੋਣੇ ਆ ਨਾ। ਕੀ ਬਾਤ ਹੈ। ਆਹ ਦੇਖੋ, ਵੱਖੋ ਵੱਖਰੇ ਫੁੱਲਾਂ ਦੇ ਨਾਲ ਬਣਾਇਆ ਹੋਇਆ ਰਾਣੀ ਹਾਰ ਹੈ। ਇਹ ਵੀ ਹੈ ਗਜਰੇ। ਪੰਜਾਬੀ ਭਾਸ਼ਾ ਦੇ ਨਾਲ ਲੋਕਾਂ ਨੂੰ ਜੋੜਨ ਵਾਸਤੇ ਇਹ ਨਵੀਂ ਇੱਕ ਪ੍ਰਦਰਸ਼ਨੀ ਲਗਾਈ ਗਈ ਹੈ। ਬਹੁਤ ਸੋਹਣੀ। ਦੇਖੋ ਕਿ ਇੱਕ ਦਰਖਤ ਤੇ ਕਿਵੇਂ ਊੜੇ ਆੜੇ ਦੇ ਅੱਖਰ ਜਿਹੜੇ ਨੇ ਸਾਡੀ ਗੁਰਮੁਖੀ ਦੇ, ਉਹ ਲਟਕਾਏ ਗਏ ਨੇ। ਇੱਕ ਚੰਗਾ ਸੁਨੇਹਾ ਵੀ ਲੋਕਾਂ ਨੂੰ ਦਿੱਤਾ ਜਾਂਦਾ ਕਿ ਪੰਜਾਬੀ ਦੇ ਨਾਲ ਜਿਹੜਾ ਹੈ, ਜੁੜਨਾ ਚਾਹੀਦਾ, ਕਿਉਂਕਿ ਅਸੀਂ ਪੰਜਾਬੀ ਹਾਂ, ਪੰਜਾਬੀ ਕੌਮ ਆ, ਤੇ ਸਾਨੂੰ ਪੰਜਾਬੀ ਬੋਲਣੀ ਤੇ ਸਮਝਣੀ ਜਿਹੜੀ ਹੈ ਉਹ ਜ਼ਰੂਰ ਆਉਣੀ ਚਾਹੀਦੀ ਹੈ। ਅੱਜ ਦੇ ਸਮੇਂ ਦੇ ਵਿੱਚ ਕਿਤੇ ਨਾ ਕਿਤੇ ਅਸੀਂ ਪੰਜਾਬੀ ਤੋਂ ਟੁੱਟਦੇ ਜਾ ਰਹੇ, ਪਰ ਇਦਾਂ ਦੇ ਐਫਰਟਸ ਬਹੁਤ ਚੰਗੇ ਰਹਿੰਦੇ ਨੇ। ਦੇਖੋ ਕਿ ਕਿਵੇਂ ਪੱਥਰਾਂ ਦੇ ਉੱਪਰ ਪੰਜਾਬੀ ਸ਼ਬਦ ਲਿਖੇ ਨੇ, ਪਿਓਰ ਸ਼ਬਦ ਜਿਹੜੇ ਕਿ ਅਸੀਂ ਪਹਿਲਾਂ ਬੋਲਦੇ ਸੀ, ਸੁਣਦੇ, ਚਰਖਾ, ਫੁਲਕਾਰੀ, ਪੰਜਾਬ, ਪਟਿਆਲਾ। ਇਹ ਬਹੁਤ ਸੋਹਣੀ ਕ੍ਰੀਏਟੀਵਿਟੀ ਕੀਤੀ। ਦੇਖੋ ਕਿੰਨਾ ਬੱਚਾ ਪਿਆਰਾ ਲੱਗ ਰਿਹਾ, ਫੋਟੋ ਕਰਾ ਰਿਹਾ ਨਾ। ਸੋ ਪਤੰਗ ਲਾਏ ਨੇ, ਬਹੁਤ ਸੋਹਣਾ। ਮਤਲਬ ਜੇ ਇੱਥੇ ਤੁਸੀਂ ਦੇਖੋਗੇ ਨਾ, ਐਂ ਲੱਗੂਗਾ ਵੀ ਤੁਸੀਂ ਇਹਨੂੰ ਦੇਖੀ ਜਾਓ। ਜੇ ਘਰ 'ਚ ਤੁਹਾਨੂੰ ਕੋਈ ਟੈਨਸ਼ਨ ਹੈ, ਸਟ੍ਰੈਸ ਰਿਲੀਫ ਹੋ ਜਾਓਗੇ ਜੇ ਇਸ ਥਾਂ ਤੇ ਤੁਸੀਂ ਆਓਗੇ। ਫਿਲਹਾਲ ਤੁਸੀਂ ਦੇਖੋ ਕਿ ਬੱਚੇ, ਬਜ਼ੁਰਗ, ਹਰ ਕੋਈ ਇੱਥੇ ਆ ਰਿਹਾ ਹੈਗਾ, ਨੌਜਵਾਨ ਵੀ ਇੱਥੇ ਆ ਰਹੇ ਨੇ। ਤੇ ਆਹ ਦੇਖੋ ਕਿੰਨਾ ਪਿਆਰਾ ਕੰਬੀਨੇਸ਼ਨ ਬਣਾਇਆ ਹੋਇਆ ਹੈਗਾ ਫੁੱਲਾਂ ਦਾ। ਇੱਕ ਫੁਲਵਾੜੀ ਕਿੰਨੀ ਸੋਹਣੀ ਲਾਈ ਹੈ, ਉਹ ਦੇਖੋ ਕੁੜੀਆਂ ਫੋਟੋ ਵੀ ਕਰਾ ਰਹੀਆਂ ਨੇ ਇੱਥੇ। ਤੇ ਆਹ ਦੇਖੋ ਜੀ, ਦਿਖਾਉਣੇ ਆ ਤੁਹਾਨੂੰ ਬੱਚਿਆਂ ਦਾ ਕਾਰਨਰ ਵੀ ਬੱਚੇ ਕੀ ਕਰੀ ਜਾਂਦੇ ਨੇ। ਤਾਂ ਹੀ ਮੈਂ ਆਖਿਆ ਵੀ ਬੱਚੇ ਬਾਹਲਾ ਫਿਰ ਨਹੀਂ ਰਹੇ ਹੈਗੇ, ਇੱਥੇ ਟਿਕਾ ਰੱਖੇ ਨੇ। ਅੱਛਾ, ਕੰਮ ਲਾਏ ਹੋਏ ਨੇ, ਹੈਂ। ਸੋ ਆਓ ਜੀ, ਬੱਚਿਆਂ ਨੂੰ ਛੇੜਦੇ ਆ ਪਹਿਲਾਂ, ਦੇਖਦੇ ਆ ਕੀ ਕਰਦੇ ਆ ਇਹ।
ਬਾਹਰ ਨਹੀਂ ਕੱਢਣਾ ਬਿਲਕੁਲ ਵੀ।
हेलो।
Say hello.
ये कौन सा रंग भर रहे हो आप?
बताओ, कौन सा कलर है ये?
ये ना सारा ब्राउन है, ये भी ब्राउन है।
अच्छा।
ये सारे ना, ये दोनों पिंक है और ये भी पिंक है, ये भी पिंक।
अच्छा, अच्छा, ड्राइंग करनी आती है आपको? हैं?
ये देखो।
ਆਏ ਹਾਏ, ਬੜਾ ਸੋਹਣਾ ਫਲਾਵਰ ਪੌਟ ਬਣਾਇਆ ਹੈ।
ਤੁਸੀਂ ਕੀ ਬਣਾ ਰਹੇ ਹੋ? ਅੱਛਾ, ਸੇਮ ਸੇਮ ਬਣਾਇਆ। ਬਹੁਤ ਸੋਹਣੇ ਰੰਗ ਭਰੇ ਆ। ਬਹੁਤ ਪਿਆਰੇ ਬੱਚੇ ਨੇ। ਸੋ ਅੱਛੀ ਐਕਟੀਵਿਟੀ ਹੈ ਬੱਚਿਆਂ ਲਈ, ਬਹੁਤ ਵਧੀਆ ਇਹ। ਆਹ ਵੇਖੋ, ਸ਼ੈਤਾਨ ਬੱਚੇ ਬੈਠੇ ਹੋਏ ਨੇ। ਬਣਾਇਆ ਕੁਛ ਕਿ ਨਹੀਂ? ਕੀ ਬਣਾਇਆ, ਦਿਖਾਓ। ਆ ਹਾਏ ਹਾਏ ਹਾਏ, ਲਾਲ ਕਿਹੜੇ ਉਹਦੇ ਪੱਤੇ ਲਾਲ ਹੁੰਦੇ ਆ, ਹੈ? ਇਹਨੇ ਤੇ ਆਪਣੇ ਪਟਕੇ ਵਰਗਾ ਹੀ ਰੰਗ ਇਹਦੇ ਵਿੱਚ ਭਰ ਦਿੱਤਾ ਹੈ। ਸ਼ਰਟ ਵਾਲਾ ਰੰਗ ਹੁਣ ਉਹ ਚ ਭਰੀ ਜਾਂਦਾ ਹੈ। ਹੈ ਪੁੱਤ? ਹੈਲੋ ਕਿਊਟੀ ਪਾਈ, अच्छा लगता है ਬਲੂ ਕਲਰ। ਅੱਛਾ, ਠੀਕ ਹੈ, ਠੀਕ ਹੈ। ਅੱਛਾ, ਹੁਣ ਐਂਟਰਟੇਨਮੈਂਟ ਕਰ ਲੈਂਦੇ ਆ।
नशी मौत होगी अगर कोई ऐसी घड़ी आ रही है।
ਪੰਜਾਬੀ ਸੱਭਿਆਚਾਰ ਨੂੰ ਜਿਉਂਦਾ ਰੱਖਣ ਦੇ ਲਈ ਇਹਨਾਂ ਦੇ ਵੱਲੋਂ ਇੱਕ ਬਹੁਤ ਸੋਹਣੀ ਪ੍ਰਦਰਸ਼ਨੀ ਲਗਾਈ ਗਈ ਹੈ, ਜੋ ਕਿ ਸਾਡੇ ਪੁਰਾਣੇ ਪੰਜਾਬ ਦੀ ਝਲਕ ਦਿਖਾਉਂਦੀ ਹੈ, ਜਿੱਥੇ ਤੁਸੀਂ ਵੇਖੋ ਕਿ ਚਰਖਾ, ਚਰਖੇ ਨੂੰ ਲੈ ਕੇ ਗੀਤ ਬਹੁਤ ਸੋਹਣੇ ਹੁੰਦੇ ਸੀ ਵੀ ਨੀ ਮੈਂ ਕੱਤਾਂ ਪ੍ਰੀਤਾਂ ਨਾਲ ਚਰਖਾ ਚੰਦਣ ਦਾ। ਆ ਮੱਧਣੀ ਹੈ ਜਿਹਦੇ ਨਾਲ ਕਹਿ ਲਓ ਕਿ ਦੁੱਧ ਰਿੜਕਦੀਆਂ ਸੀਗੀਆਂ ਬੀਬੀਆਂ। ਤੇ ਤੁਸੀਂ ਦੇਖੋ ਕਿ ਪੁਰਾਣਾ ਛੱਜ ਹੈ ਜੀ, ਪੱਖੀਆਂ ਨੇ, ਚਾਦਰਾਂ ਨੇ, ਜਦੋਂ ਬੀਬੀਆਂ ਕਹਿੰਦੇ ਬੈਠ ਕੇ ਤਰਿੰਜਣ 'ਚ ਝੱਲਦੀਆਂ ਪੱਖੀਆਂ, ਜਦੋਂ ਤਰਿੰਜਣ 'ਚ ਬਹਿ ਕੇ ਰੌਣਕਾਂ ਮੇਲਾ ਲਾਉਂਦੀਆਂ ਬੀਬੀਆਂ, ਫਿਰ ਸੂਤ ਵੀ ਕੱਤਿਆ ਜਾਂਦਾ ਸੀਗਾ। ਇਹ ਪੁਰਾਣੇ ਪੰਜਾਬ ਦੀ ਝਲਕ ਜਿਹੜੀ ਇੱਥੇ ਦਿਖਾਈ ਗਈ ਹੈ। ਸੋ ਅੱਗੇ ਅਸੀਂ ਜਾਂਦੇ ਹਾਂ ਜੀ, ਖਾਣ ਪੀਣ ਦੇ ਚਟੋਰੇ ਇੱਥੇ ਘੁੰਮਦੇ ਪਏ ਨੇ। ਦੇਖੋ, ਸਾਰਾ ਪਟਿਆਲਾ ਸ਼ਹਿਰ ਇੱਧਰ ਹੀ ਫਿਰਦਾ। ਕਹਿੰਦੇ ਪਟਿਆਲੇ ਦੇ ਜਿੰਨੇ ਵੀ ਫੂਡ ਨੇ, ਉਹਨਾਂ ਦੀ ਸਾਰਿਆਂ ਦੀ ਵੈਰਾਈਟੀ ਇੱਥੇ ਲਾਈ ਹੋਈ ਹੈਗੀ। ਜੋ ਵੀ ਪਟਿਆਲੇ ਦਾ ਫੇਮਸ ਆ, ਤੁਹਾਨੂੰ ਇੱਥੇ ਜਿਹੜਾ ਇਹ ਖਾਣ ਨੂੰ ਮਿਲ ਜਾਣਾ। ਦੇਖੋ ਤੁਸੀਂ ਕਿਵੇਂ ਲੱਗੇ ਪਏ ਨੇ ਪਲੇਟਾਂ ਭਰ ਭਰ ਖਾਣ ਵਾਸਤੇ, ਹਨਾ। ਸੋ ਇਦੋਂ ਅਜੇ ਕਹੀਏ ਆਪਾਂ ਨਾ, ਇੱਥੇ ਜਿਵੇਂ ਫਲਾਵਰਸ ਨੇ ਤਾਂ ਇਹਨਾਂ ਦੇ ਸੀਡਸ ਵੀ ਮਿਲ ਜਾਂਦੇ ਨੇ, ਵੀ ਜਿਹੜਾ ਤੁਸੀਂ ਫਲਾਵਰ ਲੈਣਾ ਉਹਦੇ ਸੀਡਸ ਵੀ ਮਿਲ ਜਾਣਗੇ। ਔਰਗੈਨਿਕ ਤੁਹਾਨੂੰ ਜਿਹੜੀਆਂ ਚੀਜ਼ਾਂ ਨੇ, ਜੂਸ ਨੇਗੇ ਕਈ, ਆਂਵਲਾ ਜਾਂ ਮੁਰੱਬੇ ਨੇ, ਹੋਰ ਬਹੁਤ ਸਾਰੀਆਂ ਚੀਜ਼ਾਂ ਜਿਹੜੀਆਂ ਇੱਥੇ ਤੁਹਾਨੂੰ ਮਿਲ ਜਾਣਗੀਆਂ। ਸਾਈਡ ਤੇ ਇਹਨਾਂ ਨੇ ਇੱਥੇ ਵੀ ਸਟਾਲਸ ਲਗਾਈਆਂ ਹੋਈਆਂ, ਇਹਨਾਂ ਨੂੰ ਤੁਸੀਂ ਖਰੀਦ ਸਕਦੇ ਹੋ। ਹਾਲਾਂਕਿ ਜਿਹੜੇ ਫੁੱਲ ਨੇ ਉਹਨਾਂ ਨੂੰ ਨਹੀਂ ਤੁਸੀਂ ਖਰੀਦ ਸਕਦੇਗੇ। ਕਈ ਚੀਜ਼ਾਂ ਜਸਟ ਪ੍ਰਦਰਸ਼ਨੀ ਦੇ ਲਈ ਲਾਈਆਂ ਗਈਆਂ ਨੇ। ਤੇ ਦੇਖੋ ਕਿ ਲੋਕ ਫੋਟੋਆਂ ਕਰਾ ਰਹੇ ਨੇ, ਇੱਥੇ ਆਏ ਨੇਗੇ। ਸੋ ਇੱਥੇ ਖਾਸਾ ਇਕੱਠ ਜਿਹਾ ਲੱਗਦਾ, ਕੁਛ ਲੰਗਰ ਲੂੰਗਰ ਤਾਂ ਨਹੀਂ ਲੱਗਿਆ ਹੋਇਆ? ਖੈਰ, ਲੰਗਰ ਨਹੀਂ ਹੈਗਾ, ਇਹ ਔਰਗੈਨਿਕ ਚੀਜ਼ਾਂ ਪਿੱਛੇ ਲੋਕ ਭੱਜਦੇ ਨੇ, ਜਿਹੜੀਆਂ ਅੱਜ ਕੱਲ੍ਹ ਦੇ ਸਮੇਂ ਦੇ ਵਿੱਚ ਹੈ ਨਹੀਂ ਗੀਆਂ। ਇੱਥੇ ਤਾਂ ਬੰਦੇ ਔਰਗੈਨਿਕ ਨਹੀਂ ਹੈਗੇ, ਔਰਗੈਨਿਕ ਜ਼ਮਾਨੇ 'ਚ ਅਸੀਂ ਸਾਫ਼ ਚੀਜ਼ਾਂ ਮੰਗਦੇ ਹਾਂ। ਸੋ ਇਹ ਇੱਥੇ ਮਿਲ ਗਿਆ। ਤੇ ਤੁਸੀਂ ਦੇਖੋ ਜੀ ਕਿਸ ਤਰ੍ਹਾਂ ਰੌਣਕ ਲੱਗੀ ਪਈ ਹੈ, ਲੋਕ ਖਾਸੀ ਵੱਡੀ ਗਿਣਤੀ ਦੇ ਵਿੱਚ ਆਏ ਨੇ। ਸੋ ਅੱਜ ਹੀ ਮੇਲਾ ਸੀ, ਅੱਜ ਦਾ ਦਿਨ ਸੀਗਾ ਇਹ, ਤੇ ਬਹੁਤ ਰੌਣਕ ਲੱਗੀ ਬਾਰਾਦਰੀ ਗਾਰਡਨ ਦੇ ਵਿੱਚ। ਆਹ ਬੜਾ ਘੈਂਟ।
ਆਹ ਬੜੀ ਸੋਹਣੀ ਬਣਾਈ ਹੈ, ਹੈਂ? ਇਹ ਹੈ ਕੀ ਬਣਾਇਆ, ਮੈਨੂੰ ਇਹਦਾ ਨਹੀਂ ਹਿਸਾਬ ਜਿਹਾ ਆਇਆ, ਪਰ ਜੋ ਵੀ ਹੈ, ਬੜਾ ਸੋਹਣਾ। ਦੇਖਿਆ ਤੁਸੀਂ ਇੱਥੋਂ ਦਾ ਮਾਹੌਲ ਤੇ ਫੁੱਲਾਂ ਵਿਚਲੇ ਰੰਗ ਜਿਹੜੇ ਨੇ, ਜਿੱਥੇ ਸਾਡੀ ਜ਼ਿੰਦਗੀ ਦੇ ਵਿੱਚੋਂ ਇਹ ਰੰਗ ਗਾਇਬ ਹੋ ਚੁੱਕੇ ਨੇ, ਤਾਂ ਮੈਨੂੰ ਲੱਗਦਾ ਹੈ ਕਿ ਆਪਣੀ ਜ਼ਿੰਦਗੀ ਦੇ ਵਿੱਚ ਇਹਨਾਂ ਰੰਗਾਂ ਨੂੰ ਲਿਆਓ, ਖੁਸ਼ ਰਹੋ, ਮਹਿਕਦੇ ਰਹੋ, ਚਹਿਕਦੇ ਰਹੋ, ਜਿਉਂਦੇ ਵਸਦੇ ਰਹੋ ਤੇ ਦੇਖਦੇ ਰਹੋ Noor Varjot Talks.